ਅੰਮ੍ਰਿਤਸਰ ਪੁਲਿਸ ਨੇ ਫਿਰੋਤੀ ਲੁੱਟਖੋ ਅਤੇ ਫਾਇਰਿੰਗ ਦੀਆਂ ਵਾਰਦਾਤਾਂ ਕਰਨ ਵਾਲੇ ਦੋ ਦੋਸ਼ੀਆਂ ਨੂੰ ਐਨਕਾਊਂਟਰ ਤੋਂ ਬਾਅਦ ਗ੍ਰਿਫਤਾਰ ਕੀਤਾ ਹੈ। ਜੋੜਕਾਰ ਅਨੁਸਾਰ ਜਦੋਂ ਪੁਲਿਸ ਨੇ ਨਾਕੇ ਤੇ ਇੱਕ ਵਰਨਾਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ આરોપીਓ ਨੇ ਪੁਲਿਸ ਤੇ ਤਾਬੜ ਤੋੜ ਗੋਲੀਆਂ ਚਲਾ ਦਿੱਤੀਆਂ ਜਿਸ ਦੀ ਜਵਾਬੀ ਕਾਰਵਾਈ ਕਰਦਿਆਂ ਪੁਲਿਸ ਨੇ ਦੋਨਾਂ ਦੋਸ਼ੀਆਂ ਨੂੰ ਜ਼ਖਮੀ ਕਰ ਦਿੱਤਾ ਅਤੇ ਕਾਬੂ ਕਰ ਲਿਆ ਪੁਲਿਸ ਮੁਤਾਬਕ ਇਹ ਗਿਰੋਹ ਅਜਨਾਲਾ ਅਤੇ ਰਮਦਾਸ ਇਲਾਕੇ ਵਿੱਚ ਦਹਿਸ਼ਤ ਫੈਲਾ ਰਿਹਾ ਸੀ ਅਤੇ ਇਹਨਾਂ ਦਾ ਮੇਨ ਮਾਸਟਰ ਮਾਈਂਡ ਇੰਗਲੈਂਡ ਵਿੱਚ ਬੈਠਾ ਗੈਂਗਸਟਰ ਮਨਿੰਦਰ ਪਾਲ ਹੈ ਇਸ ਸਾਰੇ ਜਿਹੜੇ ਲੁਟਾਂਖੋਆਂ ਲਈ ਜੜੀਆਂ ਫਾਇਰਿੰਗਸ ਹੋ ਰਹੀਆਂ ਹੈਗੀਆਂ ਜਿਹੜੀਆਂ ਕਿ ਇੱਕ ਇਨਸਟੈਂਟ ਆਫ ਹਾਇਰਿੰਗ ਦਮ ਦਾਸ ਦੇ ਵਿੱਚ ਸੀਗਾ ਇੱਕ ਕਿਸੇ ਦੇ ਫਾਰਮ ਹਾਊਸ ਤੇ ਸੀਗਾ ਰਮਦਾਸ ਦੇ ਵਿੱਚ ਇੱਕ ਛੰਡੇਰ ਦੇ ਵਿੱਚ ਇੱਕ ਰਾਮ ਵੀ ਡਾਕਟਰ ਦੇ ਉੱਤੇ ਸੀਗਾ ਇੱਕ ਪੈਟਰੋਲ ਪੰਪ ਦੇ ਉੱਤੇ 11 ਦੀ ਨੋਕ ਤੇ ਲੁੱਟ ਹੋਈ ਸੀ ਇੱਕ ਉੱਥੇ ਇੱਕ ਕਪੜੇ ਦੀ ਦੁਕਾਨ ਦੇ ਵਿੱਚ 11 ਦੀ ਨੋਕ ਤੇ ਪੈਸੇ ਦੀ ਖੋ ਹੋਈ ਸੀ ਪਲੱਸ ਮੋਬਾਈਲ ਫੋਨ ਖੋਏ ਗਏ ਸੀ ਇਸ ਗੱਲ ਨੂੰ ਜਦੋਂ ਇਹ ਸਾਰਾ ਕੜੀ ਨਾ ਕੜੀ ਜੋੜਿਆ ਤੇ ਆ ਇਕ ਅ ਕੁਲਰਾਜ ਨਾਮ ਦਾ ਜਿਹੜਾ ਹੈਗਾ ਇਹ ਪੀਨਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਉਸ ਦੀ ਸਸਟੇਨਡ ਇੰਟਰੋਗੇਸ਼ਨ ਜਦੋਂ ਕੀਤੀ ਜਾਂਦੀ ਹੈ ਸਾਰੀ ਟੀਮ ਵੱਲੋਂ ਤੇ ਅੰਡਰ ਦੀ ਪਰਸਨਲ ਸੁਪਰਵੀਜ਼ਨ ਆਫ ਐਸਐਸਪੀ ਸਾਹਿਬ ਇਹ ਕੱਲ੍ਹ ਸਾਹਮਣੇ ਆਂਦੀ ਹੈ ਕਿ ਇਹਨਾਂ ਦਾ ਸਾਰਿਆਂ ਦਾ ਸੂਤਰਤਾਰ ਇੰਗਲੈਂਡ ਬੈਠਾ ਮਨਿੰਦਰਪਾਲ ਏਲੀਅਸ ਐਮਪੀ ਹੈਗਾ ਜੋ ਕਿ ਮੋਹਨ ਭੰਡਾਰੀ ਪਿੰਡ ਦਾ ਰਹਿਣ ਵਾਲਾ ਹੈਗਾ ਚੰਡੇਰ ਦਾ ਇਹ ਇਹਦਾ ਪਿਛੋਕੜ ਇਹ ਹੈ ਕਿ ਇਹ 2023 ਦੇ ਵਿੱਚ ਇੱਕ ਕਤਲ ਕੇਸ ਦਾ ਵੀ ਅਕਿਊਜ਼ਡ ਹੈਗਾ 2024 ਦੇ ਵਿੱਚ ਇਹ ਬਾਹਰ ਜਾਂਚ ਭਜਨ ਚ ਸਫਲ ਹੋ ਜਾਂਦਾ ਉਥੋਂ ਬੈਠ ਕੇ ਇਹ ਆਪਣੇ ਇੱਕ ਦੋਸਤ ਹੈ ਗੁਰਪਿੰਦਰ ਗੁਰਪਿੰਦਰ ਉਹਦੇ ਨਾਲ ਇੱਕ ਸਾਜਿਸ਼ ਰਚਦਾ ਹੈਗਾ ਐਕਸਟਰਸ਼ਨਸ ਦੀ ਤੇ ਇੱਕ ਫੈਕਟਿਸ਼ੀਅਸ ਆਈਡੈਂਟੀਟੀ ਨੂੰ ਕ੍ਰੀਏਟ ਕੀਤਾ ਜਾਂਦਾ ਹੈ ਹਿੰਦੀ ਪਟਾਲਾ ਜਾਂ ਕੇਸ਼ਵ ਉਰਫ ਜਾਂ ਕੇਸ਼ਵ ਪਟਾਲਾ ਦੇ ਨਾਮ ਤੇ ਹਿੰਦੀ ਪਟਾਲਾ ਜਾਂ ਕੇਸ਼ਵ ਪਟਾਲਾ ਦੇ ਨਾਮ ਤੇ ਇੱਕ ਫਿਕਟਿਸ਼ੀਅਸ ਆਡੈਂਟੀਟੀ ਨੂੰ ਕ੍ਰੀਏਟ ਕਰਕੇ ਇਹ ਐਕਸਟਰੈਕਸ਼ਨ ਦਾ ਜਿਹੜਾ ਹੈਗਾ ਗੁਰਗਧੰਦਾ ਇਸਟਾਰਟ ਕਰਦੇ ਆ ਅਜਨਾਲੇ ਦੇ ਏਰੀਆ ਦੇ ਵਿੱਚ ਜਿਸ ਦੇ ਚੱਲਦੇ ਹੋਏ ਇਹ ਫਾਇਰਿੰਗ ਤੇ ਲੁੱਟਖੋਹਾਂ ਦਾ ਲੁੱਟਖੋਹਾਂ ਨੂੰ ਆਪਣੇ ਫੁੱਟ ਸੋਲਜਰਜ਼ ਰਾਹੀਂ ਅੰਜਾਮ ਦਿੰਦੇ ਨੇ ਇਹਦੇ ਵਿੱਚ ਦਿਲਰਾਜ ਇੱਕ ਪੀਛੜਾ ਜਾਂਦਾ ਹੈ ਜਿਹੜਾ ਇਹ ਸਾਰੀ ਸਾਨੂੰ ਗੱਲ ਦੱਸਦਾ ਹੈਗਾ ਅ ਉਹ ਇਹਦੇ ਨਾਲ ਇਹ ਵੀ ਗੱਲ ਦੱਸਦਾ ਕਿ ਇਹ ਜਿਹੜੇ ਇਹਦੇ ਜਿਹੜਾ ਨਿੰਦਰਪਾਲ ਹੈ ਜੋ ਕਿ ਇੰਗਲੈਂਡ ਭੱਜਿਆ ਵਿਆ ਇਹਦਾ ਜਿਹੜਾ ਦੋਸਤ ਗੋਪਿੰਦਰ ਹੈ ਜੋ ਕੁਝ ਦਿਨ ਪਹਿਲਾਂ ਹੀ ਦੁਬਈ ਤੋਂ ਆਇਆ ਹੈ ਇਸ ਨੇਗਾ ਫੁੱਟ ਸੋਲਜਰਸ ਰਿਕਰੂਟ ਕੀਤੇ ਨੇ ਉਹਨਾਂ ਨੂੰ ਵਰਗਲਾ ਕੇ ਨੌਜਵਾਨਾਂ ਨੂੰ ਆਪਣੇ ਨਾਲ ਪਰ ਲਾਇਆ ਹੋਇਆ ਤੇ ਇਹ ਵਾਰਦਾਤਾ ਨੂੰ ਅੰਜਾਮ ਦੇਵਾ ਰਹੇ ਚਰਾਜ ਨੇ ਇਹ ਵੀ ਦੱਸਿਆ ਕਿ ਅੱਜ ਇਹ ਫਿਰ ਐਕਸਟਰਸ਼ਨ ਦੀ ਨੀਅਤ ਨਾਲ ਦਰਾਂ ਕੇ ਫਾਇਰਿੰਗ ਇਨਸੀਡੈਂਟ ਨੂੰ ਅੰਜਾਮ ਦੇਣ ਜਾ ਰਹੇ ਨੇ ਤੇ ਇਹ ਫਲਾ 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 ਗੱਡੀ ਦੇ ਵਿੱਚ ਸਵਾਰ ਨੇ ਇੱਥੇ ਇਹ ਦੱਸਣਾ ਜ਼ਰੂਰੀ ਹੋਵੇਗਾ ਕਿ ਇਹਨਾਂ ਨੇ ਕੁਝ ਜਿਹੜੀਆਂ ਲੁੱਟਾਂ ਖੋਹਾਂ ਕੀਤੀਆਂ ਤੇ ਕੁਝ ਫਰੋਤੀਆਂ ਲੈਣ ਦੇ ਵਿੱਚ ਵੀ ਇਹ ਕਾਮਯਾਬ ਹੋ ਗਏ ਨੇ ਜ ਜਿਸ ਦੀ ਬਾਅਦ ਵਿੱਚ ਡਿਟੇਲ ਤਫਸੀਲ ਨਾਲ ਜਦੋਂ ਗਹਿਮ ਪੁੱਛ ਕੇ ਅਸੀਂ ਇਹਨਾਂ ਤੋਂ ਕਰਾਂਗੇ ਉਹ ਸਾਹਮਣੇ ਆਏਗੀ ਤਾਂ ਅਸੀਂ ਤੁਹਾਨੂੰ ਤੁਹਾਡੇ ਸਾਹਮਣੇ ਸਾਰੇ ਫੈਕਟਸ ਦੱਸ ਦੇਵਾਂਗੇ ਉਹਦੇ ਨਾਲ ਇਹਨਾਂ ਨੇ ਆਹ ਜਿਹੜੀ ਵਰਣਾਕਾਰ ਜਿਹੜੀ ਅੱਜ ਕਾਰ ਰਜਿਸਟਰ ਉੱਤੇ ਇਹ ਅੱਜ ਸਵਾਰ ਸੀਗੇ ਉਹ ਵੀ ਫਰੀਦੀ ਹੈ ਉਹ ਉਹ ਲੁੱਟਬੋ ਦੇ ਐਕਸਟਰੈਕਸ਼ਨ ਦੇ ਪੈਸੇ ਨਾਲ ਤੇ ਜਿਹੜਾ ਮੈਂ ਦੱਸਿਆ ਵੀ ਹਿੰਦੀ ਪਟਾਲਾ ਜਾਂ ਕੇਸ਼ਵ ਪਟਾਲਾ ਦੇ ਨਾਮ ਤੇ ਧਮਕੀਆਂ ਦਿੰਦੇ ਸੀਗੇ ਐਕਸਟਰੈਕਸ਼ਨ ਦੀ ਸੋ ਅੱਜ ਉਸ ਦਿਲਰਾਜ ਦੇ ਡਿਸਕਲੋਜ਼ਰਸ ਉੱਤੇ ਐਸਐਸਪੀ ਸਾਹਿਬੀ ਸੁਪਰਵਾਈਜ਼ਨ ਦਿੱਤਿਆ ਵਾਰੀਏ ਐਸਪੀਡੀ ਸਾਹਿਬ ਵੀ ਸੁਪਰਵਾਈਜ਼ਨ ਚ ਡੀਐਸਪੀ ਸਾਹਿਬ ਗੁਰਵਿੰਦਰ ਡੀਐਸਪੀ ਜਨਾਲਾ ਗੁਰਵਿੰਦਰ ਮਨਮੀਤ ਤੇ ਇੰਸਪੈਕਟਰ ਸੀਆਈਏ ਤੇ ਐਸਐਚਓ ਰਮਦਾਸ ਅਰਜੁਨ ਹੋਰਾ ਨੇ ਇੱਕ trap ਲੈ ਕੀਤਾ ਵਿਆ ਸੀਗਾ ਇਹ ਚਾਹੜਪੋੜ ਚਾਹੜਪੋੜ ਹੈ ਨਾ ਚਾਹੜਪੋੜ ਜਿਹੜਾ ਪਿੰਡ ਹੈਗਾ ਉੱਥੇ ਜਦੋਂ ਸਾਨੂੰ ਸਪੈਸੀਫਿਕ ਇਨਫੋਰਮੇਸ਼ਨ ਉੱਥੇ ਇੱਕ ਨਾਕਾ ਲਾਇਆ ਹੋਇਆ ਸੀਗਾ ਤੇ ਉਹਦੇ ਵਿੱਚ ਇਹ ਜਦੋਂ ਕਾਰ ਦੇ ਵਿੱਚ ਆਂਦੇ ਕਹਿੰ ਸਾਡੇ ਕੋਲ ਸਪੈਸੀਫਿਕ ਇਨਫੋਰਮੇਸ਼ਨ ਸੀ ਇਸ ਕਾਰ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਤੇ ਇਹਨਾਂ ਨੂੰ ਵੀ ਆ ਭਾਸ ਹੋ ਜਾਂਦਾ ਹੈ ਕਿ ਪੁਲਿਸ ਦਾ ਨਾਕਾ ਹੈ ਤੇ ਸਾਡੇ ਲਈ ਹੀ ਲੱਗਿਆ ਹੋਣਾ ਇਸ ਤਰ੍ਹਾਂ ਚੋਰ ਦੇ ਪੈਰ ਨਹੀਂ ਹੁੰਦੇ ਇਹ ਕੱਚੀ ਪਈ ਨੂੰ ਥੱਲੇ ਨੂੰ ਲਾਉਂਦੇ ਜਿੱਥੇ ਅਸੀਂ ਕਾਫੀ ਇਹਨਾਂ ਨੇ ਬਹੁਤ ਚੱਜਰ ਢੰਗ ਨਾਲ ਮੈਂ ਮੌਕੇ ਜਾ ਕੇ ਦੇਖਿਆ ਹੈਗਾ ਬਹੁਤ ਅੱਛਾ ਵਿਉਂਤਬੰਦੀ ਨਾਲ ਇਹਨਾਂ ਨੇ ਸਾਰੇ ਜਿਹੜੇ ਭੱਜਨ ਦੇ ਜਿਹੜੇ ਰਸਤੇ ਹੈਗੇ ਆ ਉਹ ਉਹਨਾਂ ਨੂੰ ਬਲੌਕ ਕੀਤਾ ਹੋਇਆ ਸੀ ਸੋ ਉਹ ਜਦੋਂ ਆਉਂਦੇ ਹੈਗੇ ਤੇ ਉੱਥੇ ਫਿਰ ਜਦੋਂ ਉਹ ਕੱਚੀ ਪਈ ਤੇ ਲੈ ਜਾਂਦਾ ਤਾਂ ਕਾਰ ਉਹ ਜਿਵੇਂ ਹੁੰਦਾ ਵੀ ਉਹ ਫਸ ਜਾਂਦੀ ਹੈ ਤਾਂ ਉਹ ਬਾਹਰ ਨਿਕਲ ਕੇ ਭੱਜਨ ਆਪਣ ਨੂੰ ਜੋਗੀ ਉਹ ਭਜਨਾ ਚਾਹੁੰਦੇ ਆ ਪਰ ਅਨਪਰੋਵੋਕਡ ਤੇ ਤਾਪੜ ਤੋੜ ਫਾਇਰਿੰਗ ਪੁਲਿਸ ਪਾਰਟੀ ਦੇ ਕਰਦੇ ਇਨ ਰਿਟੈਲੀਟਰੀ ਫਾਇਰ ਜਿਹੜੇ ਦੋ ਬੰਦੇ ਜਿਹੜੇ ਇੰਜਰਡ ਹੁੰਦੇ ਆ ਜਿੰਨਾਂ ਦੀ شناخت ਇੱਕ ਗੁਰਪਿੰਦਰ ਦੇ ਹੁੰਦੀ ਆ ਤੇ ਇੱਕ ਵਿਸ਼ਪਰੀਤ ਕਰੇ ਬੰਚਪ੍ਰੀ ਸੋ ਇੱਕ ਤਾਂ ਬੰਚਪ੍ਰੀਤ ਨਾਮ ਦੇ ਜਿਹੜਾ ਹੈਗਾ ਕਯੂਜ਼ਡ ਹੈ ਉਹ ਤਾਬੂ ਹੁੰਦੇ ਆ ਸੋ ਇਹਨਾਂ ਦਾ ਜਿਹੜਾ ਸੂਤਰਤਾਰ ਹੈਗਾ ਉਹ ਮਨਿੰਦਰ ਪਾਲ ਹੈਗਾ ਜੋ ਇੰਗਲੈਂਡ ਚ ਬੈਠਾ ਉਹਦਾ ਇੱਕ ਦੋਸਤ ਹੈ ਗੁਰਪਿੰਦਰ ਜਿਹੜਾ ਅੱਜ ਸ਼ੂਟਆਊਟ ਦੇ ਵਿੱਚ ਜਿਹੜਾ ਐਕਸਚੇਂਜ ਆਫ ਫਾਇਰ ਹੈ ਉਹਦੇ ਵਿੱਚ ਇੰਜਰਡ ਹੋਇਆ ਉਸਨੇ ਗਾਂ ਆਪਣੇ ਮੁੰਡਿਆਂ ਨੂੰ ਬਰਗਲਾ ਕੇ ਆਪਣੇ ਨਾਲ ਡੋੜਿਆ ਵੇ ਉਹਨਾਂ ਦੇ ਵਿੱਚੋਂ ਇੱਕ ਦਲਰਾਜ ਜਿਹੜਾ ਅਸੀਂ ਤੁਹਾਨੂੰ ਪਹਿਲਾਂ ਫੜਿਆ ਸੀ ਜਿਸ ਦੀ ਸਾਰੀ ਪੁੱਛਗਿੱਛ ਤੋਂ ਸਸਟੇਨਡ ਇਨਟੈਰੋਗੇਸ਼ਨ ਤੋਂ ਇਹ ਸਾਰੀ ਗੱਲ ਬਾਹਰ ਆਈ ਹੈ ਤੇ ਅੱਜ ਗੁਰਪਿੰਦਰ ਦੇ ਨਾਲ ਵੰਸ਼ਪ੍ਰੀਤ ਨੇ ਇੱਕ ਸੌਰਸ਼ਨ ਦੀ ਵਾਰਦਾਤ ਨੂੰ ਜਾਣਦੇ ਲਈ ਫਾਇਰਿੰਗ ਕਰਨੀ ਸੀ ਤੇ ਉਸ ਨੂੰ ਵਿਫਲ ਵੀ ਕੀਤਾ ਗਿਆ ਤੇ ਅਸੀਂ ਉਹਨਾਂ ਨੂੰ ਆਫਰ ਚੇਂਜ ਆਫ ਫਾਇਰ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਇਹਦੇ ਨਾਲ ਸਾਡੇ ਕੋਲੇ ਰਮਦਾਸ ਤੇ ਜਿਹੜੇ ਅ ਦੁਸਰਕੜਾ ਥਾਣਾ ਜੀ ਝੰਡੇ ਰਮਦਾਸ ਤੇ ਝੰਡੇਰ ਥਾਣੇ ਦੇ ਜਿਹੜੇ ਪੰਜ ਲੁਕ ਖੋਹਾਂ ਤੇ ਐਕਸਪਲੋਸ਼ਨ ਤੇ ਦੀ ਨੀਅਤ ਨਾਲ ਫਾਇਰਿੰਗ ਦੇ ਇਨਸੀਡੈਂਟਸ ਨੂੰ ਅਸੀਂ ਕ੍ਰੈਕ ਕਰਨ ਦੇ ਵਿੱਚ ਅਸੀਂ ਕਾਮਯਾਬ ਹੋਏ ਆ ਫੋਰਨ ਮੋਡਿਊਲ ਬਸਟ ਹੋਇਆ ਜਿਵੇਂ ਮੈਂ ਉਹਦਾ ਪਛੋਕੜ ਵੀ ਦੱਸਿਆ ਤੇ ਬਹੁਤ ਸਲਾਘਾਯੋਕ ਕੰਮ ਕੀਤਾ